ਤਸਵੀਰਾਂ ਹਲਕਾ ਫਗਵਾੜਾ ਦੇ ਪਿੰਡ ਰਾਣੀਪੁਰ ਦੀਆਂ ਹਨ, ਜਿੱਥੇ ਪਿੰਡ ਦੇ ਲੋਕਾਂ ਵੱਲੋਂ ਖੇਤਾਂ ਵਿੱਚੋਂ ਕਣਕ ਦੀਆਂ ਬੋਰੀਆਂ ਚੋਰੀ ਕਰ ਰਹੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ। ਜਿਸ ਬਾਰੇ ਜਾਣਕਾਰੀ ਦਿੰਦਿਆਂ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਇਹ ਦੋਨੋਂ ਨੌਜਵਾਨ ਇੱਥੋਂ ਕਣਕ ਦੀਆਂ ਬੋਰੀਆਂ ਚੋਰੀ ਕਰ ਰਹੇ ਸਨ, ਜਿਨ੍ਹਾਂ ਨੂੰ ਮੌਕੇ ਤੇ ਹੀ ਲੋਕਾਂ ਨੇ ਕਾਬੂ ਕਰ ਲਿਆ। ਉਹਨਾਂ ਇਹ ਵੀ ਦੱਸਿਆ ਕਿ ਇਹਨਾਂ ਵੱਲੋਂ ਹੋਰ ਵੀ ਸਮਾਨ ਚੋਰੀ ਕੀਤਾ ਗਿਆ ਹੈ, ਜੋ ਕਿ ਇਹ ਕਿਸੇ ਕਬਾੜੀਏ ਨੂੰ ਵੇਚਦੇ ਹਨ।
ਇੱਥੇ ਕਿ ਪਿੰਡ ਚੋਰ ਫੜੇ ਆ ਕਣਕ ਚੋਰੀ ਕਰਦੇ, ਤੇ ਇੱਥੇ ਪਹੁੰਚ ਕੇ ਦੇਖਿਆ ਉਹ ਤਿੰਨ ਬੋਰੇ ਇਹਨਾਂ ਨੇ ਚੋਰੀ ਕੀਤੇ ਆ। ਤੇ ਕਾਰਵਾਈ ਇੱਥੇ ਪੁੱਛ ਕੇ ਇਸ ਤੋਂ ਪਤਾ ਲੱਗਾ ਕਬਾੜ ਜਿੱਥੇ ਕਬਾੜੀ ਆ ਹੋਰ ਵੀ ਚੀਜ਼ਾਂ ਨੇ ਚੋਰੀ ਕੀਤੀਆਂ, ਤੇ ਢਲਵਾਂ ਦਾ ਕਬਾੜੀ ਆ ਜਿੱਥੇ ਵੇਚਦੇ ਆ।
ਹੂੰ ਹੂੰ
ਤੇ ਹੁਣ ਇਹਨਾਂ ਨੇ ਤਿੰਨ ਬੋਰੇ ਕਣਕ ਦੇ ਚੋਰੀ ਕੀਤੇ ਆ,
ਨਹੀਂ, ਅੱਜ ਕੀ ਚੋਰੀ ਕੀਤਾ ਇਹਨਾਂ ਨੇ ਜੀ?
ਹੂੰ।
ਉਹ ਪਏ ਵੀ ਆ ਸਾਹਮਣੇ।
ਇਹ ਕਿੱਥੇ ਦੇ ਆ ਕੋਈ ਇਹ ਕਿੱਥੇ ਦੇ ਆ ਪਤਾ?
ਇਹ ਕੁਝ ਦੱਸਿਆ ਹਾਂ, ਪੁੱਛ ਗਿੱਛ ਕਰਦੇ, ਇੱਕ ਕਹਿੰਦਾ ਮੈਂ ਬਿਆਸ ਸਾਈਡ ਦਾ ਆ, ਇੱਕ ਕਹਿੰਦਾ ਚਾਂਦਪੁਰ ਦਾ ਉਹਦਾ ਆ।
ਹਾਂਜੀ। ਤੇ ਆਏ ਕਾਤੇ ਸਰ?
ਮੋਟਰਸਾਈਕਲ ਤੇ ਆ ਇਹ।
ਮੋਟਰਸਾਈਕਲ ਤੇ।
ਹਾਂਜੀ, ਵਿੱਚੇ ਰਹਿ ਜੋ ਛੱਡ ਕੇ ਆਉਂਦੇ ਪਹਿਲੇ, ਪਤਾ ਨਹੀਂ ਕੀ ਕਾਰਵਾਈ ਹੁੰਦੀ ਕਿਉਂ ਨਹੀਂ ਹੁੰਦੀ ਇਹਨਾਂ ਤੇ। ਮੁੜ ਕੇ ਫੇਰ ਵਿੱਚੇ ਇੱਥੇ ਅਸੀਂ ਪਿੰਡ ਬਾਅਦ 'ਚ ਪਹੁੰਚਦੇ, ਪਹਿਲਾਂ ਚੋਰ ਇੱਥੇ ਅਮਲੀ ਪਹਿਲਾਂ ਪਹੁੰਚੇ ਹੁੰਦੇ ਪਿੰਡ ਨੂੰ।
ਆਵੇ ਇਹ ਇੱਕ ਵਾਰੀ ਪਹਿਲਾਂ ਵੀ ਚੋਰੀ ਕਰ ਗਿਆ ਇਹ।
ਹੂੰ
ਅੱਜ ਸਾਡਾ ਛੋਟਾ ਬੰਦਾ ਹੈ ਵਿੱਚੋਂ ਛੋਟਾ,
ਇੱਧਰ ਦੇਖੋ ਬਾਬਾ ਜੀ। ਹਾਂਜੀ।
ਹੂੰ।
ਉਹ ਫੜ ਲਿਆ,
ਹਾਂਜੀ।
ਅੱਛਾ ਜੀ।
ਉਹਦੇ ਰਾਡ ਮਾਰੀ ਇੱਥੇ, ਉਹ ਬਚ ਗਿਆ।
ਅੱਛਾ ਜੀ। ਹਾਂ।
ਉਹਦਾ ਜੱਜ ਦੇਖ ਲਓ ਦਾਣੇ ਚੱਕੇ ਮੋਟਰਸਾਈਕਲ ਆ, ਸਾਨੂੰ ਕੀ ਪਤਾ ਬਰਾਬਰ।
ਤੇ ਕਾਹਤੇ ਆਏ ਸੀ? ਕਿਹੜੇ ਪਿੰਡ ਦੇ, ਕੁਝ ਪਤਾ ਚੱਲਿਆ ਕਿੱਥੇ ਦੇ ਆ?
ਤੇ ਕੀ ਚੋਰੀ ਕੀ ਕੀਤਾ ਇਹਨਾਂ ਨੇ?
ਹਾਂ, ਕੀ ਚੋਰੀ ਕੀਤੀ?
ਉਹਦੇ ਦਾਣੇ ਪਏ ਅੰਦਰ ਦੇਖ ਲਓ, ਤਿੰਨ ਬੋਰੇ ਉਹ ਪਏ, ਪਰ ਦੋ ਬੋਰੇ ਪਹਿਲਾਂ ਚੱਕੇ ਇਹਨਾਂ ਨੇ।
ਕਿੰਨੇ ਦਾਣੇ ਸੀ? ਅੱਛਾ ਜੀ।
ਨਹੀਂ, ਮੌਕੇ ਤੇ ਦੇਖਿਆ ਕਿਨੇ, ਫੜਿਆ ਕਿਨੇ?
ਬਹੁਤ ਦੇਖ ਲਓ ਆਪਣੇ ਭਰਾ।
ਹਰਵਿੰਦਰ ਸਿੰਘ ਆ, ਇੱਥੇ ਰਾਣੀਪੁਰ ਦੇ ਹੀ ਆ।
ਹਾਂ, ਕਿੱਥੇ ਦੇ ਰਹਿਣ ਵਾਲੇ ਆ? ਤੇ ਮਾਮਲਾ ਕੀ ਹੈ ਜਿਹੜਾ ਅੱਜ ਖੇਤਾਂ ਦੇ ਵਿੱਚ ਬੰਦੇ ਫੜੇ ਆ?
ਉਹ ਇੱਥੋਂ ਕਣਕ ਚੱਕ ਕੇ ਆਉਂਦੇ ਜਿੰਦਾ ਭੰਨ ਕੇ।
ਅੱਛਾ ਜੀ।
ਕਿਹੜੀ ਜਗ੍ਹਾ ਤੋਂ ਕਣਕ ਚੱਕੀ ਇਹਨਾਂ ਨੇ?
ਆਹ ਦੇ ਅੰਦਰੋਂ, ਇੱਥੋਂ ਅੰਦਰੋਂ ਆ ਜਿੰਦਾ ਸਾਹਮਣੇ ਆ ਤਿੰਨ ਬੋਰੇ ਆ,
ਹਾਂਜੀ। ਕਿੰਨੀਆਂ ਬੋਰੀਆਂ ਲਿੱਤੀਆਂ ਇਹਨਾਂ ਨੇ? ਤਿੰਨ ਤਿੰਨ ਬੋਰੇ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹ ਅੰਦਰ ਵੜੇ?
ਤਿੰਨ ਬੋਰੇ ਆ। ਮੈਂ ਉਹ ਖੁਦ ਆਉਂਦਾ ਪਨੀਰੀ ਨੂੰ ਪਾਣੀ ਲਾਓ ਕੇ, ਉਹ ਜਾਂ ਇੱਥੇ ਟਰਾਫਾਂ ਨੂੰ ਕਿਤੇ ਨਾ ਤੋਰੇ ਬੰਦੇ ਤੇ ਆਹ ਦੇ ਮੋਟਰਸਾਈਕਲ ਖੜਾ ਇੱਥੇ।
ਹੂੰ। ਇਹ ਕਾਹਤੇ ਆਏ ਸੀਗੇ ਜੀ? ਮੋਟਰਸਾਈਕਲ ਤੇ।
ਆਹ ਕੀ ਪਤਾ ਕਿੱਥੇ ਦੇ ਹੁਣ ਮੈਨੂੰ ਤਾਂ।
ਪਤਾ ਨਹੀਂ ਲੱਗਾ ਕਿੱਥੇ ਦੇ ਆ?
ਜਿਹੜੀਆਂ ਇਦਾਂ ਚੋਰੀਆਂ ਕਰਦੇ ਆ ਕੇ ਪਿੰਡਾਂ ਦੇ ਵਿੱਚ।
ਉਹ ਮੰਗ ਫੇਰ ਇਹਨਾਂ ਨੂੰ ਠੱਲ ਪਾਈ ਜਾਵੇ, ਹੋਰ ਕੀ ਆ।
ਉਧਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਰਾਣੀਪੁਰ ਇਤਲਾਹ ਮਿਲੀ ਸੀ ਕਿ ਦੋ ਨੌਜਵਾਨ ਚੋਰੀ ਕਰਕੇ ਕਾਬੂ ਕੀਤੇ ਆ, ਮੌਕੇ ਪਹੁੰਚੋ। ਜਦ ਅਸੀਂ ਮੌਕੇ ਪੁੱਜੇ, ਪੁਲਿਸ ਪਾਰਟੀ ਹੁਣ ਉਹਦੇ ਮੁਤਾਬਕ ਜੋ ਕਾਨੂੰਨ ਬਿਆਨ ਲਿਖਾ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਆਪਾਂ ਲਿਆ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।